ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਆਰਨੇ ਤੇ ਇੱਕ ਗਾਣੇ 'ਚ ਕਹਿੰਦਾ ਹੁੰਦਾ ਜੇ ਜਿਆਦੇ ਕਹਿੰਦਾ ਉਹ ਹੋਵੇ ਇੱਕ ਗੇੜਾ ਨਾ ਪੀਜੀਆਈ ਦਾ ਮਾਰ ਲੇ। ਪੀਜੀਆਈ ਖੜੇ ਆ ਬਾਈ ਜੀ, ਤੇ ਇੱਥੇ ਬਾਬੇ ਲੰਗਰ ਲੈ ਕੇ ਆਉਂਦੇ ਆ। ਕਿੱਡੀ ਵੱਡੀ ਸੇਵਾ, ਕਿਉਂਕਿ ਬਾਈ ਇੱਥੇ ਮਰੀਜ਼ ਦਾਖਲ ਹੁੰਦੇ ਕਈ ਕਈ ਦਿਨ, ਸਾਰੀਆਂ ਸਟੇਟਾਂ 'ਚੋਂ ਵਿਚਾਰੇ ਅਮੀਰ ਗਰੀਬ ਹਰ ਤਰ੍ਹਾਂ ਦੇ ਲੋਕ ਆਉਂਦੇ ਆ, ਕਈ ਕਈ ਦਿਨ ਜਿਹੜਾ ਹੈਗਾ ਲੱਗ ਜਾਂਦੇ ਆ, ਤੇ ਨਾ ਹੀ ਇੱਥੇ ਕੋਈ ਨੇੜੇ ਕੋਈ ਚੰਗਾ ਕੋਈ ਢਾਬਾ, ਕੋਈ ਘਰ ਵਰਗੀ ਕਿਤੇ ਰੋਟੀ ਨਹੀਂ ਮਿਲਦੀ, ਤੁਹਾਨੂੰ ਪਤਾ। ਤੇ ਫੇਰ ਅਮੀਰ ਵੀ ਗਰੀਬ ਵੀ ਸਾਰੇ ਇਸ ਲਾਈਨ ਦੇ ਵਿੱਚ ਲੱਗ ਜਾਂਦੇ ਆ। ਬਾਬੇ ਪੱਕੇ ਟਾਈਮ ਤੇ ਆਉਂਦੇ ਨੇ, ਤੇ ਇਸ ਤਰ੍ਹਾਂ ਇਹਨਾਂ ਦਾ ਸਿਸਟਮ ਬਣਾਇਆ ਹੋਇਆ ਵੀ ਲਾਈਨ ਦੇ ਵਿੱਚ ਤੁਸੀਂ ਭਾਈ ਆਓ। ਬਹੁਤ ਲੰਮੀ ਲੰਮੀ ਲਾਈਨ ਆ ਦੇਖੋ, ਤੇ ਆਪਾਂ ਗੱਲ ਵੀ ਕਰਾਂਗੇ ਕਦੋਂ ਆਉਂਦੇ ਆ, ਕੀ ਗੱਲਬਾਤ ਆ ਸਾਰਾ। ਤੇ ਬਾਹਲੀ ਵੱਡੀ ਸੇਵਾ ਬਾਈ, ਜੇ ਤੁਸੀਂ ਇੱਥੇ ਲੰਗਰ ਲਾਉਣੇ ਹੋ ਜਾਂ ਹਿੱਸਾ ਪਾਉਣੇ ਹੋ, ਬਹੁਤ ਜ਼ਿਆਦਾ ਵੱਡੀ ਸੇਵਾ, ਕਿਉਂਕਿ ਆਪਾਂ ਆਪ ਮੈਂ ਵੀ ਖੁਦ ਇੱਥੇ ਰਿਹਾ ਤੇ ਨੇੜੇ ਤੇੜੇ ਕੋਈ ਢਾਬਾ ਨਹੀਂ, ਕਿਤੇ ਕੋਈ ਰੋਟੀ ਨਹੀਂ ਮਿਲਦੀ, ਹੋਰ ਚੀਜ਼ਾਂ ਬੰਦਾ ਖਾ ਨਹੀਂ ਸਕਦਾ, ਕਿਤੇ ਇੱਕ ਅੱਧਾ ਦਿਨ ਤਾਂ ਖਾ ਲੂ, ਬਾਹਲੇ ਦਿਨ ਹਨਾ ਖਾ ਨਹੀਂ ਸਕਦਾ। ਆਹ ਦੇਖੋ ਬਹੁਤ ਸੋਹਣੇ ਪ੍ਰਸਾਦੇ ਆ, ਨਾਲ ਮੂੰਗੀ ਦੀ ਦਾਲ ਆ, ਉਹ ਬਰਤਨ ਸਾਫ਼ ਕਰਨ ਦੀ ਸੇਵਾ ਵੀ ਇੱਥੇ ਹੋ ਰਹੀ ਆ। ਤੇ
ਗੁਰਦੁਆਰਾ ਲਈ ਜਾਂ ਜਿਹੜੇ
ਗੱਲਬਾਤ ਆਪਾਂ ਕਰਦੇ ਆ ਆਪਣੇ ਨਾਲ ਬਾਬਾ ਜੀ ਨੇ।
ਉਹਨਾਂ ਦੀ ਪੇਂਡੂ
ਆਹ ਦੇਖੋ ਸਾਰੇ ਬਾਈ ਖਾਈ ਜਾਂਦੇ ਆ।
ਇਹ ਕਰਨੀ ਜੇਬ ਕਤਰੇ ਵੇਖਣ ਦਾ।
ਇੱਕ ਮਿੰਟ ਬਾਬਾ ਜੀ, ਮੈਂ ਲਾਉਣਾ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਕਿੱਥੋਂ ਆਉਣੇ ਜੀ ਇਹ ਲੰਗਰ ਲੈ ਕੇ ਤੁਸੀਂ?
ਇਹ ਝੰਡਾ ਸਾਹਿਬ ਤੋਂ ਆਉਂਦੀ ਹੈ ਜੀ, ਪਿੰਡ ਖੰਡਿਆਲਾ।
ਝੰਡਾ ਸਾਹਿਬ ਇੱਥੋਂ ਕਿੰਨੀ ਦੂਰ ਹੈ ਜੀ?
ਇੱਥੋਂ ਹੈਗਾ 20-22 ਕਿਲੋਮੀਟਰ।
ਹਰ ਰੋਜ਼ ਆਉਣੇ ਜੀ?
ਡੇਲੀ ਆਉਂਦੀ ਹੈ ਜੀ।
ਕਿੰਨੇ ਵਜੇ?
ਇਹ ਤਕਰੀਬਨ 12:30 12 ਆ ਜਾਂਦੀ ਹੈ ਜੀ।
ਹਾਂ, ਅੱਛਾ, ਕਿੰਨੇ ਬੰਦਿਆਂ ਦਾ ਤੁਸੀਂ ਜਿਹੜਾ ਇਹ ਖਾਣਾ ਮੰਨ ਲਓ ਲੰਗਰ ਲੈ ਕੇ ਆਉਣੇ ਹੋ?
ਇਹ ਐਸਟੀਮੇਟ ਜੀ 1000 ਬੰਦੇ ਦਾ ਹੈਗਾ ਜੀ।
ਅੱਛਾ, 1000 ਬੰਦੇ ਦਾ। ਅੱਛਾ, ਬਦਲਵੀਂ ਦਾਲ ਸਬਜ਼ੀ ਲੈ ਕੇ ਆਉਣੇ।
ਹਾਂਜੀ ਹਾਂਜੀ।
ਪਰ ਬਾਬਾ ਜੀ ਇੰਨੀ ਫਿਰ ਸੇਵਾ ਕਿੱਥੋਂ ਆਉਂਦੀ ਹੈ ਰੋਜ਼?
ਉਹ ਮਹਾਰਾਜ ਦੀ ਕਿਰਪਾ ਜੀ, ਉਹੀ ਕਰਨ ਵਾਲਾ ਹੈ।
ਹੂੰ
ਮਹਾਂਪੁਰਸ਼ ਜਿਹੜੇ ਕੁਛ ਕਰਵਾ ਰਹੇ ਆ, ਠੀਕ ਹੈ ਜੀ।
ਹੂੰ। ਅੱਛਾ, ਝੰਡਾ ਸਾਹਿਬ ਗੁਰਦੁਆਰਾ, ਪਿੰਡ ਕਿਹੜਾ ਦੱਸਿਆ ਤੁਸੀਂ?
ਖੰਡਿਆਲਾ।
ਖੰਡਿਆਲਾ, ਠੀਕ ਹੈ। ਹਰ ਰੋਜ਼ ਲੈ ਕੇ ਆਉਣਾ।
ਹਾਂਜੀ
ਬਾਬਾ ਇੱਥੇ ਹਨਾ ਮੰਨ ਲਓ ਆਪਾਂ ਵੀ ਦੇਖਿਆ ਵੀ ਕੋਈ ਨੇੜੇ ਢਾਬਾ ਨਹੀਂ, ਕੋਈ ਨਹੀਂ ਹਨਾ, ਤੇ ਹੋਰ ਚੀਜ਼ਾਂ ਮਿਲਦੀਆਂ ਖਾਣ ਨੂੰ, ਜਿਵੇਂ ਆਪਣੇ ਹੋ ਗਿਆ ਜੰਕ ਫੂਡ, ਤੇ ਰੋਟੀ ਇਹੋ ਜਿਹੀ ਸਾਦੀ ਕਿਤੇ ਮਿਲਦੀ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ
ਫਿਰ ਚਾਹੇ ਕੋਈ ਅਮੀਰ ਹੈ ਗਰੀਬ ਹੈ, ਸਾਰਿਆਂ ਨੂੰ ਇਸ ਲਾਈਨ ਦੇ ਵਿੱਚ ਹਨਾ ਲੱਗਣਾ ਮਜਬੂਰੀ ਹੁੰਦੀ ਆ।
ਹਾਂਜੀ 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 ਹਾਂਜੀ।
ਤੇ ਇਹ ਵੀ ਆਪਣੇ ਹੀ ਹੈ ਜੀ?
ਨਹੀਂ, ਇਹ ਮਨਸਾ ਦੇਵੀ ਹੈ ਜੀ, ਇਹਨਾਂ ਦੇ ਟਰਸਟ ਬਣੇ ਹੋਏ ਆ।
ਹਾਂ,
ਇਹ 2-3 ਜਗ੍ਹਾ ਤੋਂ ਆਉਂਦੀਆਂ ਗੱਡੀਆਂ ਇਹ।
ਅੱਛਾ ਅੱਛਾ, ਫਿਰ ਵੀ ਪੂਰਾ ਨਹੀਂ ਹੁੰਦਾ ਹੋਣਾ। ਤੇ ਜਿਹੜੇ ਇਹ ਭਾਂਡੇ ਦੇ ਬਰਤਨਾਂ ਦੇ, ਅੱਜ ਆਪਾਂ ਉੱਧਰ ਨੂੰ ਚੱਲਦੇ ਹਾਂ ਬਰਤਨਾਂ ਦੀ ਸੇਵਾ ਕਰਨ।
ਹਾਂਜੀ
ਅੱਛਾ, ਆਹ ਰੋਜ਼ ਕੱਢਦੇ ਹੋ ਕਿਸ ਸਰੀਏ ਜੀ?
ਹਾਂਜੀ ਹਾਂਜੀ ਹਾਂਜੀ
ਅੱਛਾ, ਰੋਜ਼ ਇਹ ਕੱਢਣੇ ਪੈਂਦੇ ਆ, ਫਿਰ ਸਿਸਟਮ ਬਣਾਉਣਾ ਪੈਂਦਾ ਹਨਾ।
ਹਾਂਜੀ ਹਾਂਜੀ।
ਮਾੜਾ ਦੇਖੋ ਵੀਰੇ, ਤੇ ਇਹ ਜਿਹੜੇ ਭਾਂਡੇ ਦੀ ਸੇਵਾ ਕਰ ਰਹੇ ਆ, ਇਹ ਵੀ ਇਹ ਤੁਹਾਡੇ ਨਾਲ ਆਉਂਦੇ ਆ ਜੀ?
ਹਾਂਜੀ ਹਾਂਜੀ, ਕਰ ਲਓ ਗੱਲ ਇਹਨਾਂ ਨਾਲ ਵੀ, ਇਹ ਰੋਜ਼ਾਨਾ ਬਰਤਨਾਂ ਦੀ ਸੇਵਾ ਹੀ ਕਰਦੇ।
ਅੱਛਾ, ਰੋਜ਼ਾਨਾ?
ਹਾਂਜੀ।
ਠੀਕ ਹੈ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ ਜੀ ਵਧੀਆ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਅੰਮ੍ਰਿਤਸਰ ਇਲਾਕਾ ਵਾ।
ਹਾਂਜੀ।
ਲੰਗਰ ਇੱਥੋਂ ਪਟਿਆਲਾ ਤੋਂ ਲਿਆਂਦੇ ਆ। ਪਟਿਆਲਾ।
ਨਹੀਂ, ਤੁਹਾਡੀ ਰਿਹਾਇਸ਼ ਕਿੱਥੇ ਆ?
ਆਪਣੀ ਅੰਮ੍ਰਿਤਸਰ ਆ ਜੀ।
ਅੰਮ੍ਰਿਤਸਰ?
ਹਾਂਜੀ, ਅਜਨਾਲਾ ਲਾਗੇ ਤਹਿਸੀਲ।
ਅੱਛਾ, ਫਿਰ ਤੁਸੀਂ ਰੋਜ਼ਾਨਾ ਬਰਤਨਾਂ ਦੀ ਸੇਵਾ ਕਰਦੇ ਹੋ?
ਅਸੀਂ ਇੱਥੇ ਰਹਿੰਦੇ ਹਾਂ ਜੀ, ਝੰਡਾ ਸਾਹਿਬ ਗੁਰਦੁਆਰੇ।
ਅੱਛਾ, ਗੁਰਦੁਆਰੇ ਰਹਿੰਦੇ ਹੋ?
ਹਾਂਜੀ ਹਾਂਜੀ।
ਅੱਛਾ, ਰੋਜ਼ ਬਰਤਨ ਇੱਥੇ ਸੇਵਾ ਰੋਜ਼ ਕਰਨੀ ਕਰਨੀ?
ਸੇਵਾ ਰੋਜ਼ ਕਰਨੀ ਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਕਿੰਨੇ ਟਾਈਮ ਤੋਂ ਕਰ ਰਹੇ ਹੋ ਬਾਬਾ ਜੀ?
ਇਹ ਹੋਈ ਚੱਲਿਆ ਇੱਥੇ ਤਾਂ ਸਾਲ ਕੀ ਹੋਇਆ ਜੇ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ। ਛਕ ਜਾਂਦਾ 1000 ਬੰਦਾ ਹਨਾ?
ਹਾਂਜੀ ਹਾਂਜੀ, ਛਕ ਜਾਂਦਾ ਜੀ।
ਠੀਕ ਹੈ। ਦੇਖੋ ਜੀ ਕਿੱਡੀ ਵੱਡੀ ਸੇਵਾ, ਜੂਠੇ ਬਰਤਨ ਬਾਬਾ ਮਾਂਜਦਾ। ਸਾਡੇ ਬਾਬੇ ਨਾਨਕ ਦਾ ਲਾਇਆ ਹੋਇਆ ਨਾ ਲੰਗਰ 20 ਰੁਪਈਆਂ ਦਾ, ਤੇ ਇਕੱਲਾ ਖਾਣਾ ਨਹੀਂ, ਤੁਸੀਂ ਲਿਜਾ ਵੀ ਸਕਦੇ ਹੋ। ਦੇਖੋ ਤੁਸੀਂ, ਤੁਹਾਡੇ ਨਾਲ ਦੇ ਬੰਦੇ ਉੱਥੇ ਬੈਠੇ ਆ, ਉਹਨਾਂ ਵਾਸਤੇ ਟੀਫਨਾਂ ਦੇ ਵਿੱਚ ਤੁਸੀਂ ਮਾੜੇ ਦੇ ਟੀਫਨਾਂ ਦੇ ਵਿੱਚ ਪੈਕ ਕਰਾ ਕੇ ਲਿਜਾ ਸਕਦੇ ਹੋ। ਆਹ ਦੇਖੋ, ਲੰਗਰ ਦੀ ਮੂੰਗੀ ਦੀ ਦਾਲ ਹੈ ਤੇ ਨਾਲ ਵਧੀਆ ਚੋਪੜੇ ਹੋਏ ਪ੍ਰਸਾਦੇ ਆ। ਤੁਹਾਨੂੰ ਪਤਾ ਪੀਜੀਆਈ ਨੂੰ ਕਈ ਸਟੇਟਾਂ ਪੈਂਦੀਆਂ ਨੇ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਹੋਰ ਬਹੁਤ ਦੂਰੋਂ ਦੂਰੋਂ ਲੋਕ ਇੱਥੇ ਵਿਚਾਰੇ ਆਉਂਦੇ ਨੇ ਹਨਾ, ਜੰਮੂ ਕਸ਼ਮੀਰ ਤੇ ਹਾਂ ਹਿਮਾਚਲ ਵੀ ਪੈ ਜਾਂਦਾ ਹੈ। ਤੇ ਇਹ ਇੱਕ ਤਾਂ ਇਹ ਤੁਹਾਡਾ ਲੰਗਰ ਹੋ ਗਿਆ, ਇੱਧਰ ਇੱਕ ਲੰਗਰ ਹੋਰ ਵੀ ਲੱਗਿਆ ਹੋਇਆ, ਦੇਖਿਓ ਜੀ, ਇੱਧਰ ਇੱਕ ਹੋਰ ਵੀ ਲੱਗਿਆ ਹੋਇਆ ਲੰਗਰ, ਇਹਨਾਂ ਦਾ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ ਆਹ ਟਾਈਮ ਹੈ ਲੰਗਰਾਂ ਦਾ। ਇਹ ਬਾਈ ਜੀ ਤੁਸੀਂ, ਬਾਈ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਨੇ ਜੀ ਇਹ ਲੰਗਰ ਲਈ?
ਲੰਗਰ ਉਹ ਲੈ ਕੇ ਆਏ।
ਅੱਛਾ, ਜਮਾ ਕਿਤੇ।